ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੈਂ Palwinder Kaur. ਅੱਜ ਅਸੀਂ ਗੋਭੀ ਆਲੂ ਫਰਾਈ ਕਰਕੇ ਬਣਾਵਾਂਗੇ। ਜਿਸ ਤਰ੍ਹਾਂ ਹਲਵਾਈ ਬਣਾਉਂਦੇ ਆ ਫਰਾਈ ਕਰਕੇ, ਉਸੇ ਤਰ੍ਹਾਂ ਅਸੀਂ ਇਹ ਗੋਭੀ ਆਲੂ ਬਣਾ ਕੇ ਤਿਆਰ ਕਰਾਂਗੇ। ਤੇ ਜੇ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੇਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਦਬਾਉਣਾ ਨਾ ਭੁੱਲਿਓ ਵੀ, ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਿਆ ਕਰੇਗਾ। ਤੇ ਇੱਥੇ ਮੈਂ ਗੋਭੀ ਲੰਬੀ ਲੰਬੀ ਗੋਭੀ ਕੱਟ ਲਈ ਸੀ। ਟੰਡਲ ਅਸੀਂ ਗੋਭੀ ਦੇ ਵਿੱਚ ਕੋਈ ਨਹੀਂ ਪਾਇਆ ਸੀ, ਫੁੱਲ ਫੁੱਲ ਹੀ ਪਾਏ ਸੀ। ਤੇ ਇੱਥੇ ਲੰਬਾਈ 'ਚ ਮੈਂ ਆਲੂ ਕੱਟੇ ਸੀ। ਤੇ ਹੁਣ ਅਸੀਂ ਗੈਸ ਤੇ ਗੋਭੀ ਨੂੰ ਫਰਾਈ ਕਰਾਂਗੇ। ਗੈਸ ਉੱਪਰ ਅਸੀਂ ਕੜਾਈ ਰੱਖ ਲਈ। ਕੜਾਈ ਦੇ ਵਿੱਚ ਅਸੀਂ ਸਰੋਂ ਦਾ ਤੇਲ ਪਾ ਦੇਵਾਂਗੇ। ਤੇਲ ਨੂੰ ਅਸੀਂ ਗਰਮ ਕਰ ਦੇਵਾਂਗੇ। ਤੇਲ ਅਸੀਂ ਦੋ ਕੜਛੀਆਂ ਤੇਲ ਪਾਵਾਂਗੇ। ਤੇਲ ਨੂੰ ਗਰਮ ਕਰ ਲਿਆ ਸੀ। ਹੁਣ ਇਹਦੇ ਵਿੱਚ ਅਸੀਂ ਆਲੂਆਂ ਨੂੰ ਫਰਾਈ ਕਰ ਲਵਾਂਗੇ। ਸਭ ਤੋਂ ਪਹਿਲੇ ਆਲੂਆਂ ਨੂੰ ਤਿੰਨ ਚਾਰ ਮਿੰਟ ਵਾਸਤੇ ਇਹਨਾਂ ਨੂੰ ਫਰਾਈ ਕਰਾਂਗੇ। ਆਲੂ ਫਰਾਈ ਹੋ ਗਏ ਸੀ। ਆਲੂਆਂ ਨੂੰ ਅਸੀਂ ਤੇਲ ਦੇ ਵਿੱਚੋਂ ਬਾਹਰ ਕੱਢ ਕੇ ਪਲੇਟ ਵਿੱਚ ਰੱਖ ਦਵਾਂਗੇ। ਉਸੇ ਤੇਲ ਦੇ ਵਿੱਚ ਅਸੀਂ ਗੋਭੀ ਨੂੰ ਫਰਾਈ ਕਰ ਲਵਾਂਗੇ। ਗੋਭੀ ਵੀ ਫਰਾਈ ਹੋ ਗਈ ਸੀ। ਗੋਭੀ ਨੂੰ ਵੀ ਅਸੀਂ ਤੇਲ ਦੇ ਵਿੱਚੋਂ ਬਾਹਰ ਕੱਢ ਦਾਂਗੇ। ਉਸੇ ਤੇਲ ਦੇ ਵਿੱਚ ਮੈਂ ਜੀਰਾ ਪਾ ਦੇਵਾਂਗੀ ਇੱਕ ਚਮਚਾ। ਥੋੜਾ ਜਿਹਾ ਪਾਵਾਂਗੇ ਅਸੀਂ ਸਾਬਤ ਧਨੀਏ ਨੂੰ ਮੈਂ ਦਰਦਰਾ ਜਿਹਾ ਕਰ ਲਿਆ ਸੀ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਅਸੀਂ ਤੜਕ ਲੈਂਦੇ ਆ। ਇੱਥੇ ਪਿਆਜ਼ਾਂ ਨੂੰ ਮੈਂ ਗ੍ਰਾਈਂਡ ਕਰ ਲਿਆ ਸੀ। ਅਸੀਂ ਗੋਭੀ ਦੇ ਵਿੱਚ ਪਿਆਜ਼ ਗ੍ਰਾਈਂਡ ਕਰਕੇ ਪਾਵਾਂਗੇ। ਹਰੀਆਂ ਮਿਰਚਾਂ, ਅਦਰਕ, ਲਸਣ, ਇਹਨਾਂ ਨੂੰ ਵੀ ਅਸੀਂ ਕੁੱਟ ਲਿਆ ਸੀ। ਇਹਨੂੰ ਵੀ ਤੜਕੇ ਦੇ ਵਿੱਚ ਪਾ ਕੇ ਭੁੰਨਾਂਗੇ। ਹੁਣ ਅਸੀਂ ਟਮਾਟਰ ਪਾ ਦੇਵਾਂਗੇ। ਇੱਥੇ ਟਮਾਟਰਾਂ ਦੀ ਪਿਊਰੀ ਬਣਾ ਲਈ ਸੀ। ਨਮਕ ਪਾ ਦੇਵਾਂਗੇ, ਲਾਲ ਮਿਰਚ, ਕਾਲੀ ਮਿਰਚ, ਧਨੀਆ ਪਾਊਡਰ, ਗਰਮ ਮਸਾਲਾ, ਹਲਦੀ ਪਾਊਡਰ, ਥੋੜੀ ਜਿਹੀ ਪਾਵਾਂਗੇ ਅਸੀਂ ਕਲਰ ਵਾਲੀ ਮਿਰਚ। ਤੇ ਮਸਾਲੇ ਨੂੰ ਅਸੀਂ ਹੁਣ ਮਿਕਸ ਕਰ ਦੇਵਾਂਗੇ।
ਇੱਥੇ ਮੈਂ ਟਮਾਟਰਾਂ ਵਾਲਾ ਕੌਲੀ 'ਚ ਪਾਣੀ ਪਾਤਾ ਸੀ। ਤੇ ਮਸਾਲੇ ਹੁਣ ਅਸੀਂ ਪਕਾ ਦਿੰਨੇ ਆ। ਕੱਟਿਆ ਹੋਇਆ ਧਨੀਆ ਪਾ ਦਾਂਗੇ। ਤੜਕੇ ਨੇ ਤੇਲ ਛੱਡਤਾ ਸੀ, ਹੁਣ ਅਸੀਂ ਇਹਦੇ ਵਿੱਚ ਗੋਭੀ ਆਲੂ ਪਾ ਦੇਵਾਂਗੇ। ਗੋਭੀ ਆਲੂ ਪਾ ਕੇ ਮਿਕਸ ਕਰ ਦਾਂਗੇ ਤੜਕੇ ਦੇ ਵਿੱਚ। ਹੁਣ ਅਸੀਂ ਗੋਭੀ ਆਲੂ ਨੂੰ ਢੱਕ ਕੇ ਪਕਾਵਾਂਗੇ। ਸਬਜ਼ੀ ਨੂੰ ਚੈੱਕ ਕਰ ਦਵਾਂਗੇ। ਸਬਜ਼ੀ ਨੂੰ ਇੱਕ ਦੋ ਵਾਰੀ ਮੈਂ ਪਹਿਲੇ ਵੀ ਚੈੱਕ ਕਰ ਲਿਆ ਸੀ, ਸਬਜ਼ੀ ਬਣ ਕੇ ਤਿਆਰ ਆ। ਤੁਸੀਂ ਦੇਖ ਸਕਦੇ ਜਿਸ ਤਰ੍ਹਾਂ ਦੀ ਆਪਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਸਬਜ਼ੀ ਖਾਂਦੇ ਗੋਭੀ ਦੀ, ਉਸੇ ਤਰ੍ਹਾਂ ਦੀ ਸਬਜ਼ੀ ਬਣ ਕੇ ਰੈਡੀ ਹੋ ਗਈ ਆ। ਇਹਦੇ ਵਿੱਚ ਆਪਾਂ ਥੋੜਾ ਜਿਹਾ ਹੋਰ ਧਨੀਆ ਪਾ ਦੇਵਾਂਗੇ। ਗੈਸ ਨੂੰ ਹੁਣ ਬੰਦ ਕਰ ਦਿੰਨੇ ਆ। ਧਨੀਏ ਨੂੰ ਮਿਕਸ ਕਰ ਦੇਵਾਂਗੇ ਗੋਭੀ 'ਚ। ਸਬਜ਼ੀ ਨੂੰ ਅਸੀਂ ਪਲੇਟ ਵਿੱਚ ਪਾ ਦੇਵਾਂਗੇ। ਆਲੂ ਗੋਭੀ ਦੀ ਸਬਜ਼ੀ ਸਬਜ਼ੀ ਜਿਸ ਤਰ੍ਹਾਂ ਪੂੜੀਆਂ ਨਾਲ ਆਪਾਂ ਇਹ ਪੂੜੀਆਂ ਨਾਲ ਵੀ ਆਪਾਂ ਖਾ ਸਕਦੇ, ਪਰੌਂਠੇ ਨਾਲ ਵੀ, ਪੂੜੀਆਂ ਨਾਲ ਵੀ। ਗੋਭੀ ਐਸ ਇਹੋ ਜਿਹੀ ਹਲਵਾਈ ਬਣਾ ਕੇ ਤਿਆਰ ਕਰਦੇ ਆ ਤੇ ਬਹੁਤ ਵਧੀਆ ਫਰਾਈ ਕੀਤੀ ਗੋਭੀ ਬਣੀ ਆ। ਤੇ ਜੇ ਤੁਹਾਨੂੰ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਦਾ ਬਟਨ ਦਬਾਉਣਾ ਨਾ ਭੁੱਲਿਆ ਕਰੋ ਵੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।